ਆਪਾਂ ਆਏ ਸੀ ਗੁਰਦੁਆਰਾ ਭੋਰਾ ਸਾਹਿਬ ਦੇ ਦਰਸ਼ਨ ਕਰਨ ਤੇ ਅੱਜ ਹੈਗਾ ਜੀ ਅੱਠ ਪੋਹ। ਅੱਠ ਪੋਹ ਦੇ ਦਿਨ ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਉਹਨਾਂ ਦੀ ਸ਼ਹਾਦਤ ਹੋਈ ਸੀ ਜੀ। ਤੇ ਇੱਧਰ ਜ਼ਿਆਦਾ ਭੀੜ ਦੇ ਕਾਰਨ ਸੰਗਤ ਬਹੁਤ ਜ਼ਿਆਦਾ, ਤੇ ਆਪਾਂ ਸ਼ਾਮ ਨੂੰ ਚੱਲਾਂਗੇ ਜੀ ਗੁਰਦੁਆਰਾ ਭੋਰਾ ਸਾਹਿਬ ਦੇ ਦਰਸ਼ਨ ਕਰਨ, ਤੁਹਾਨੂੰ ਵੀ ਕਰਾਵਾਂਗੇ। ਫਿਲਹਾਲ ਆਪਾਂ ਚੱਲਦੇ ਹਾਂ ਗੁਰਦੁਆਰਾ ਠੰਡਾ ਬੁਰਜ ਸਾਹਿਬ ਵਾਲੀ ਸਾਈਡ, ਉੱਧਰ ਵੀ ਸੰਗਤਾਂ ਜ਼ਿਆਦਾ ਅੱਜ ਇਕੱਠ ਆ, ਨਾਲੇ ਸੰਗਤਾਂ ਦੇ ਦਰਸ਼ਨ ਕਰਦੇ ਹਾਂ ਜੀ। ਹੋ ਸਕਿਆ ਤਾਂ ਆਪਾਂ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ ਅੰਦਰੋਂ। ਵੈਸੇ ਆਪਾਂ ਕੱਲ੍ਹ ਜਾ ਆਏ ਸੀ ਤੇ ਵੀਡੀਓ ਦੀ ਪੂਰੀ ਚੈਨਲ ਤੇ ਤੁਸੀਂ ਦੇਖ ਲਿਓ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਠੰਡਾ ਬੁਰਜ ਵਾਲੀ ਸਾਈਡ ਨੂੰ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਭੋਰਾ ਸਾਹਿਬ। ਸੰਗਤ ਦੇਖ ਲਓ ਤੁਸੀਂ ਕਿੰਨੀ ਆ, ਅੱਜ ਬਹੁਤ ਵੱਡਾ ਹੜ੍ਹ ਆਇਆ ਸੰਗਤ ਦਾ। ਅੱਜ ਦੀ ਰਾਤ ਮਾਤਾ ਗੁਜਰ ਕੌਰ ਨੇ ਛੋਟੇ ਸਾਹਿਬਜ਼ਾਦਿਆਂ ਦੇ ਗੰਗੂ ਦੇ ਨਾਲ ਕਾਇਨੌਰ ਦੇ ਵਿੱਚ ਇੱਕ ਛੱਪੜ ਦੇ ਉੱਪਰ ਬਤੀਤ ਕੀਤੀ ਸੀ। ਤੇ ਇਹ ਹੈ ਜੀ ਦੀਵਾਨ ਟੋਡਰਮਲ ਦੀ ਹਵੇਲੀ ਸੰਨ ਉੱਨੀ ਸੌ ਗਿਆਰਾਂ ਬਾਰਾਂ ਦੀ ਇਹ ਤਸਵੀਰ ਹੈ ਜੀ ਪੁਰਾਣੀ। ਆਪਾਂ ਆਏ ਗਏ ਜੀ ਤਿੰਨ ਦਿਨਾਂ ਤੋਂ Fatehgarh Sahib ਤੇ Fatehgarh Sahib ਅੱਜ ਠੰਡੇ ਬੁਰਜ ਤੇ ਦੇਖੋ ਲਾਈਨ ਕਿੱਥੋਂ ਲੱਗੀ, ਉਹ ਉੱਥੋਂ ਲੈ ਕੇ ਉਹ ਬੜੀ ਲੰਮੀ ਲਾਈਨ ਲੱਗੀ ਆ। ਤੇ ਅੱਜ ਤਾਂ ਮੱਥਾ ਟੇਕਣਾ ਆਪਣੇ ਤੋਂ ਜਾਇਆ ਨਹੀਂ ਜਾਣਾ, ਸ਼ਾਮ ਨੂੰ ਚੱਲਾਂਗੇ, ਸ਼ਾਮ ਨੂੰ ਕਰਾਂਗੇ ਦਰਸ਼ਨ, ਸ਼ਾਮ ਦੀ ਵੀਡੀਓ ਦਿਖਾਵਾਂਗੇ ਠੰਡੇ ਬੁਰਜ ਦੀ। ਤੇ ਆਪਾਂ ਗੁਰਦੁਆਰਾ ਭੋਰਾ ਸਾਹਿਬ ਵੀ ਜਾਣਾ ਤੇ ਇੱਕ ਵਾਰ ਤੁਹਾਨੂੰ ਠੰਡੇ ਬੁਰਜ ਦੇ ਉੱਪਰੋਂ ਦਰਸ਼ਨ ਕਰਾ ਦਿੰਦੇ ਆ ਸੰਗਤ ਦੇ। ਅੱਜ ਇਕੱਠ ਬਹੁਤ ਆ,
ਨਜਾਇਜ਼।
ਅੱਜ ਬਹੁਤ ਸੰਗਤਾਂ, ਲੰਗਰ ਵੀ ਬਹੁਤ ਲੱਗੇ ਆ, ਜ਼ਿਆਦਾਤਰ ਦੁੱਧ ਦੇ ਤੇ ਚਾਹ ਦੇ ਲੰਗਰ ਆ। ਲਓ ਬਈ, ਇਹ ਹੈ ਜੀ ਠੰਡਾ ਬੁਰਜ,
ਦੇਖ ਸਕਦੇ ਸੰਗਤ ਨੂੰ।
ਬਹੁਤ ਵੱਡੀ ਲਾਈਨ ਲੱਗੀ ਆ, ਸੰਗਤ ਬਹੁਤ ਅੱਜ। ਆ ਚੱਲ ਗਏ ਵੀ ਉਧਰ ਚੱਲਦੇ ਆ। ਅੱਜ ਸਰੋਵਰ ਵਾਲੇ ਪਾਸੇ ਵੀ ਖਾਸਾ ਇਕੱਠ ਆ। ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਸਾਹਿਬ ਠੰਡਾ ਬੁਰਜ ਦੇ।
ਹਾਂ, ਸਾਡੇ ਬੈਂਕ ਸਾਰੇ ਆ ਗਏ ਸੀਗੇ।
ਇੱਧਰ ਵੀ ਇੱਕ ਲੰਗਰ ਲੱਗਿਆ ਹੋਇਆ ਜੀ। ਆ ਇੱਧਰ ਦੀ ਧੱਕਾ ਕਰੀ ਜਾਂਦੇ ਆ ਪਤੰਦਰ ਚੜ੍ਹਨ ਨੂੰ ਤਾਂ। ਹਾਂ, ਅੱਗੇ ਪਾਰਕ ਆ ਜੀ, ਸਮਾਰਕ ਬਣਿਆ ਹੋਇਆ ਬਾਬਾ ਮੋਤੀ ਰਾਮ ਜੀ ਮਹਿਰਾ ਦੇ ਨਾਮ ਤੇ। ਕੱਲ੍ਹ ਵਾਲੀ ਵੀਡੀਓ ਆਪਾਂ ਪੂਰੀ ਕਰੀ ਇਹਦੇ ਤੇ।
ਅੱਜ ਇੱਧਰਲੇ ਪਾਸੇ ਵੀ ਬਹੁਤ ਇਕੱਠ ਆ, ਇੱਧਰ ਵੀ ਬੜੀ ਸੰਗਤ ਜਾ ਰਹੀ ਆ। ਇੱਧਰ ਦਾ ਵੀ ਇੱਕ ਮਾਹੌਲ ਤੁਹਾਨੂੰ ਮਾੜਾ ਜਿਹਾ ਸੀਨ ਦਿਖਾ ਦਈਏ, ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਭੋਰਾ ਸਾਹਿਬ, ਉਧਰ ਦੇ ਕਰਦੇ ਹਾਂ ਦਰਸ਼ਨ ਅੱਜ। ਉਧਰ ਵੀ ਬਹੁਤ ਸੰਗਤ ਹੋਊਗੀ। ਸਾਹਮਣੇ ਬਣਿਆ ਹੋਇਆ ਜੀ ਸਮਾਰਕ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਕੱਲ੍ਹ ਆਪਾਂ ਵੀਡੀਓ ਸਾਰੀ ਕਰਤੀ ਆ ਤੇ ਲਿੰਕ ਉਹਦਾ ਵੀ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ ਇਹਦੇ ਨਾਲ। ਸੰਗਤ ਇੱਧਰੋਂ ਵੀ ਉੱਤੋਂ ਤਾਂ ਤੋਂ ਵੀਡੀਓ ਬਣਾ ਰਹੀ ਆ। ਇਹ ਤਰਾਸਦੀ ਹੈ ਸਾਡੀ ਕੌਮ ਦੀ ਕਿ ਅਸੀਂ ਆਪਦੇ ਸਮਾਰਕਾਂ ਦੇ ਉੱਤੇ ਚੜ੍ਹ ਚੜ੍ਹ ਬਹਿੰਦੇ ਹਾਂ। ਦੇਖੋ ਨੌਜਵਾਨ ਮੁੰਡੇ ਆ, ਤਾਹਾਂ ਚੜ੍ਹੇ ਬੈਠੇ ਆ। ਹਾਲਾਂਕਿ ਇਹੋ ਜਿਹੀਆਂ ਥਾਵਾਂ 'ਤੇ ਚੜ੍ਹ ਕੇ ਨਹੀਂ ਬੈਠਣਾ ਚਾਹੀਦਾ। ਪਤਾ ਨਹੀਂ ਤਾਂ ਇਹਨਾਂ ਨੂੰ ਪਤਾ ਨਹੀਂ ਭਾਈ, ਤੇ ਪਤਾ ਨਹੀਂ ਰੱਬ ਜਾਣੇ, ਪਤਾ ਹੋਣ ਦੇ ਬਾਵਜੂਦ ਵੀ। ਇਹ ਜੀ ਸਮਾਰਕ ਬਾਬਾ ਮੋਤੀ ਰਾਮ ਜੀ ਮਹਿਰਾ ਦਾ। ਉਧਰ ਸਾਹਮਣੇ ਠੰਡਾ ਬੁਰਜ ਹੈ ਜੀ। ਕੋਈ ਸਮਾਂ ਸੀ ਇਹਦੇ ਨਾਲ ਨਾਲ ਪਾਣੀ ਵਗਦਾ ਹੁੰਦਾ ਸੀ, ਸਮੇਂ ਦੇ ਨਾਲ ਨਾਲ ਪਾਣੀ ਬੰਦ ਹੋ ਗਿਆ। ਵੈਸੇ ਠੰਡਾ ਬੁਰਜ ਵੀ ਦੁਬਾਰੇ ਬਣਾਇਆ ਗਿਆ, ਇਹ ਪਹਿਲਾਂ ਵਾਲਾ ਠੰਡਾ ਬੁਰਜ ਨਹੀਂ ਹੈ। ਹੁਣ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਭੋਰਾ ਸਾਹਿਬ, ਉਧਰ ਦਰਸ਼ਨ ਕਰਦੇ ਹਾਂ। ਹਾਂ, ਇੱਕ ਬਾਈ ਮਿਲਿਆ, ਬੱਚੇ ਦੇ ਬਹੁਤ ਸੋਹਣੀ ਦਸਤਾਰ ਬੰਨੀ ਹੈ। ਬੇਟਾ ਬਾਈ?
ਬੇਟੀ ਹੈ।
ਬੇਟੀ ਹੈ। ਇਸ ਵਾਰੀ ਕੰਟਰੋਲ ਬਹੁਤ ਆ ਬਾਈ ਇੱਥੇ ਹੁੱਲੜਬਾਜੀ ਵਾਲੇ ਬੰਦਿਆਂ ਤੇ। ਪਹਿਲਾਂ ਵਾਲਾ ਮਾਹੌਲ ਜਿਹਾ ਹੈ ਨਹੀਂ। ਦੀਵਾਨ ਟੋਡਰਮਲ ਦੀ ਹਵੇਲੀ ਗਏ ਸੀ, ਉੱਥੇ ਵੀ ਐਡਾ ਮਾਹੌਲ ਹੈ ਨਹੀਂ ਸੀ ਹੁੱਲੜਬਾਜੀ ਵਾਲਿਆਂ ਦੇ, ਬੜੇ ਉਹਨਾਂ ਨੇ ਵੀ ਬ੍ਰੇਕਾਂ ਲਾਈਆਂ ਐਤਕੀ। ਐਤਕੀ ਸ਼ਾਂਤੀ ਵਾਲਾ ਮਾਹੌਲ ਆ ਚਾਰੇ ਪਾਸੇ। ਪ੍ਰਸ਼ਾਦਾ ਪਾਣੀ ਛਕਦੇ ਹਾਂ ਜੀ ਪਹਿਲਾਂ, ਫਿਰ ਚੱਲਦੇ ਹਾਂ ਮੱਥਾ ਟੇਕਣ।
ਪਾਣੀ ਸਾਰਾ ਇੱਥੇ ਆਈ ਜਾਂਦਾ,
ਚੱਲ ਫਿਰ ਚੱਲ। ਆਪਾਂ ਲੰਗਰ ਛਕ ਕੇ ਆਏ ਆ ਬਾਈ ਪੱਕਾ ਫਰੀਦਕੋਟ ਵਾਲੇ ਮੁੰਡਿਆਂ ਕੋਲੇ। ਤੇ ਸੰਗਤ ਜਿਹੜੀ ਹੈਗੀ ਆ, ਇਹਨਾਂ ਨੇ ਬੜਾ ਉਪਰਾਲਾ ਕੀਤਾ ਗਾ। ਸਬਜ਼ੀ ਆ ਗਾਜਰਾਂ ਦੀ, ਨਾਲ ਰੋਟੀ ਆ, ਤੇ ਹੱਥ ਦੇ ਉੱਤੇ ਛਕਾਉਂਦੇ ਆ। ਤੇ ਭਾਂਡੇ ਜੂਠਿਆਂ ਦਾ ਤੇ ਡਿਸਪੋਜ਼ਲ ਦਾ ਕੰਮ ਬਹੁਤ ਘੱਟ ਆ। ਬਾਹਰ ਚਾਹ ਦਾ ਲੰਗਰ ਲੱਗਿਆ ਹੋਇਆ ਇੱਥੇ, ਇੱਥੇ ਡਿਸਪੋਜ਼ਲ ਆ। ਬਹੁਤ ਵਧੀਆ ਲੰਗਰ ਸੀ। ਐਸ ਗੇਟ ਆ ਗੁਰਦੁਆਰਾ ਭੋਰਾ ਸਾਹਿਬ ਦੇ ਪਿਛਲੇ ਪਾਸੇ, ਇੱਥੇ ਲੰਗਰ ਲਾਇਆ ਹੋਇਆ ਇਹਨਾਂ ਨੇ। ਬਹੁਤ ਵਧੀਆ ਕੰਮ ਹੈ, ਬਹੁਤ ਵਧੀਆ ਲੰਗਰ ਲਾਇਆ, ਚੰਗਾ ਉਪਰਾਲਾ। ਆਪਾਂ ਜਾਣਾ ਸੀ ਮੱਥਾ ਟੇਕਣ ਗੁਰਦੁਆਰਾ ਭੋਰਾ ਸਾਹਿਬ, ਪਰ ਇੱਧਰ ਵੀ ਬਹੁਤ ਵੱਡੀ ਲਾਈਨ ਲੱਗੀ, ਉੱਥੋਂ ਪਿੱਛੋਂ ਲੈ ਕੇ ਆਏ ਆ ਡਿਉਢੀ ਦੇ ਵਿੱਚ ਦੀ ਅੱਗੇ ਤੱਕ ਲਾਈਨ ਆ। ਸ਼ਾਮ ਨੂੰ ਚੱਲਾਂਗੇ ਹੁਣ ਮੱਥਾ ਟੇਕਣ। ਸ਼ਾਮ ਨੂੰ ਅੱਠ ਨੌ ਵਜੇ ਰਸ਼ ਘੱਟ ਜਾਊਗਾ ਤੇ ਆਪਾਂ ਚੱਲਾਂਗੇ। ਇੱਧਰਲੇ ਪਾਸੇ ਪਿੰਗਲਵਾੜੇ ਵਾਲਿਆਂ ਦੀ ਦੁਕਾਨ ਆ, ਬਾਬਾ ਪੂਰਨ ਸਿੰਘ ਜੀ ਦੀ, ਇੱਥੇ ਭਗਤ ਪੂਰਨ ਸਿੰਘ ਦੀ ਫੋਟੋ ਲੱਗੀ ਆ। ਇਹ ਕਿਤਾਬਾਂ ਇਹਨਾਂ ਦੀਆਂ।
ਪਿੰਗਲਵਾੜਾ ਸੰਸਥਾ ਤੋਂ ਆਪਾਂ ਤਿੰਨ ਕਿਤਾਬਾਂ, ਇੱਕ ਤਾਂ ਉਹਨਾਂ ਨੇ ਆਪਾਂ ਨੂੰ ਜੰਤਰੀ ਦੇਤੀ ਆਪਣੀ ਆਪ ਹੀ, ਤੇ ਇੱਕ ਸਰਹੰਦ ਨੀ ਸਿੱਖਾਂ ਦੀ ਕਰਬਲਾ ਹੈ, ਜੁਗ ਜੁਗ ਤੇਰਾ ਨਾਮ, ਇਹ ਦੋ ਕਿਤਾਬਾਂ ਲੈਤੀਆਂ ਜੀ ਆਪਾਂ ਉੱਥੋਂ। ਟੋਟਲ ਤਿੰਨ ਪੁਸਤਕਾਂ ਹੋਊਗੀਆਂ ਆਪਣੀਆਂ, ਆਪਾਂ ਇਹਨਾਂ ਨੂੰ ਪੜ੍ਹਾਂਗੇ ਤੇ ਇਹਨਾਂ ਬਾਰੇ ਦੱਸਾਂਗੇ ਵੀ ਤੁਹਾਨੂੰ ਵੀ ਵਿੱਚ ਕੀ ਕੁਛ ਆ। ਤੇ ਇੱਥੇ ਜਿਹੜੀ ਹੈਗੀ ਇਹਦੀ ਕੋਈ ਐਮ ਆਰ ਪੀ ਨਹੀਂ ਹੈ, ਜਿੰਨੀ ਤੁਸੀਂ ਸ਼ਰਧਾ ਨਾਲ ਪਾ ਦਿਓਗੇ ਦਾਨ ਪੇਟੀ ਦੇ ਵਿੱਚ ਓਨਾ ਹੀ ਆ। ਤੇ ਹੁਣ ਆਪਾਂ ਆ ਗਏ ਘੁੰਮ ਘੁਮਾ ਕੇ ਆਪਣੇ ਲੰਗਰ ਦੇ ਵਿੱਚ, ਮੁੰਡੇ ਲੱਗੇ ਹੋਏ ਆ ਸੇਵਾ ਕਰਨ ਬਾਈ। ਕੇਸਰ ਵਾਲਾ ਤੇ ਬਦਾਮਾਂ ਵਾਲਾ ਦੁੱਧ ਆ ਬਾਈ ਇਹ। ਇਹ ਆਪਣਾ ਬਹੁਤ ਪੁਰਾਣਾ ਮਿੱਤਰ ਆ। ਇਹ ਜਮਾ ਕੇ ਲਿਆਂਦਾ ਦੁੱਧ ਇੱਧਰਲੇ ਪਾਸੇ ਤੇ ਬਾਅਦ 'ਚ ਇਹਨੂੰ ਐਂ ਕਰਕੇ ਤੇ ਪਿਘਲਾਇਆ ਜਾਂਦਾ ਇੱਥੇ, ਫਿਰ ਗਰਮ ਕਰਕੇ ਕੇਸਰ ਤੇ ਬਦਾਮ, ਉਹ ਸਮਾਨ ਉਧਰ ਤਿਆਰ ਹੁੰਦਾ ਪਰਲੇ ਪਾਸੇ।
ਇਹ ਕਿਤਾਬਾਂ ਲਿਆਂਦੀਆਂ ਬਾਈ ਨੇ।
ਹਾਂ, ਇਹ ਦੋ ਲਿਆਂਦੀਆਂ ਬਾਈ, ਉਹ ਉਹਨਾਂ ਨੇ ਆਪ ਦੇਤੀ ਜਦੋਂ ਆਪਾਂ ਸੇਵਾ ਕੀਤੀ ਨਾ। ਪੜ੍ਹ ਕੇ ਦੱਸਾਂਗੇ ਆਪਾਂ ਕੀ ਕੁਛ ਇਹਨਾਂ 'ਚ। ਆ ਜਿਹੜੀ ਜੰਤਰੀ ਆਪਾਂ ਨੂੰ ਦਿੱਤੀ ਹੈ ਨਾ ਇਹਨਾਂ ਨੇ, ਇਹਦੇ ਉੱਪਰ ਇੱਕ ਚੀਜ਼ ਲਿਖੀ ਹੋਈ ਹੈ, ਕਮਜ਼ੋਰ ਸਿੱਖਿਆ ਪ੍ਰਣਾਲੀ ਰਾਸ਼ਟਰੀ ਅਸਫਲਤਾ ਅਤੇ ਅਸੱਭਿਅਕ ਨਾਗਰਿਕਾਂ ਨੂੰ ਜਨਮ ਦਿੰਦੀ ਹੈ। ਇੱਧਰ ਫੋਟੋਆਂ ਦਿਖਾਈਆਂ ਜੀ ਇਹਨਾਂ ਨੇ, ਗੋਧਰਾ ਕਾਂਡ ਗੁਜਰਾਤ ਤੇ ਡਾਕਟਰਾਂ ਦੇ ਹੱਥਾਂ 'ਚ ਮਰੀਜ਼ਾਂ ਦੀ ਮੌਤ, ਤੇ ਇੱਧਰਲੇ ਪਾਸੇ ਵੀ ਅਸੱਭਿਅਕਤਾ ਦੀਆਂ ਕੁਝ ਤਸਵੀਰਾਂ ਤਾਹਾਂ, ਜਿਵੇਂ ਕਰਜ਼ਾ ਚੜ੍ਹਿਆ ਤੇ ਹੋਰ ਕੁਝ ਬਰਬਾਦੀ ਜਿਹੜੀ ਹੈ ਕੌਮ ਦੀ। ਵੈਸੇ ਤਾਂ ਆਪਾਂ ਰਾਤ ਦਰਸ਼ਨ ਕਰਨੇ ਸੀ, ਪਰ ਲੰਗਰ ਦੇ ਵਿੱਚ ਸੇਵਾ ਕਰਨ ਲੱਗ ਗਏ ਤੇ ਨਾਲੇ ਥੋੜ੍ਹਾ ਜਿਹਾ ਸੰਗਤ ਦਾ ਅੰਬਾਰ ਜ਼ਿਆਦਾ ਸੀ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਸੀ ਰਾਤ ਵੀ ਅੱਠ ਸਾਢੇ ਅੱਠ ਵਜੇ ਤੱਕ। ਸੋ ਆਪਾਂ ਹੁਣ ਅੰਮ੍ਰਿਤ ਵੇਲੇ ਚੱਲੇ ਹਾਂ ਦੂਜੇ ਦਿਨ, ਹੁਣ ਕਰਾਉਣੇ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ।
ਮੈਂ ਕਦੇ ਨਾ ਹੋਵਈ, ਪਹਿਲਾ ਕਦੇ ਨਾ ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ। ਕਹੀ ਨ ਜਾਣੀਐ ਕਿਆ ਕਹਿ ਹੋਣਾ।
ਕੀਮਤ ਕਹੀ ਨ ਜਾਈਐ।
ਇਹ ਸੀ ਜੀ ਗੁਰਦੁਆਰਾ ਭੋਰਾ ਸਾਹਿਬ। ਭੋਰਾ ਸਾਹਿਬ ਦੇ ਵਿੱਚ ਉਹ ਦੀਵਾਰ ਮੌਜੂਦ ਆ, ਉਹ ਨੀਹਾਂ ਮੌਜੂਦ ਨੇ ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਆ, ਜਿੱਥੇ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸੁੱਚਾ ਨੰਦ ਦੇ ਉਕਸਾਉਣ ਦੇ ਉੱਪਰ ਸ਼ਹੀਦ ਕਰਵਾਇਆ ਤਸੀਹੇ ਦੇ ਕੇ। ਸੋ ਜਿੱਥੋਂ ਇਹ ਸੰਗਤ ਬਾਹਰ ਆ ਰਹੀ ਹੈ ਭੋਰਾ ਸਾਹਿਬ ਦੇ ਵਿੱਚੋਂ, ਉੱਥੋਂ ਬਾਹਰ ਆ ਕੇ ਜਦੋਂ ਆਪਾਂ ਸੱਜੇ ਹੱਥ ਮੁੜ ਕੇ ਗੁਰਦੁਆਰਾ ਠੰਡਾ ਬੁਰਜ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਸਾਹਮਣੇ ਜੋ ਜਗ੍ਹਾ ਬਣੀ ਆ, ਸਾਹਮਣੇ ਜੋ ਗੁਰਦੁਆਰਾ ਸਾਹਿਬ ਬਣਿਆ, ਇਹ ਗੁਰਦੁਆਰਾ ਸਾਹਿਬ ਸ਼ਹੀਦਗੰਜ ਹੈ ਜੀ। ਚੱਪੜ ਚਿੜੀ ਦੇ ਮੈਦਾਨ ਵਿੱਚ ਇੱਕ ਜੇਠ ਸੰਮਤ ਸਤਾਰਾਂ ਸੌ ਸਤਾਹਠ ਅਤੇ ਚੌਦਾਂ ਮਈ ਸਤਾਰਾਂ ਸੌ ਦਸ ਨੂੰ ਛੇ ਹਜ਼ਾਰ ਦੇ ਕਰੀਬ ਸਿੰਘ ਸ਼ਹੀਦ ਹੋਏ ਸੀ। ਇਹ ਗੁਰਦੁਆਰਾ ਸਾਹਿਬ ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਸੋ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਕਰਦੇ ਹਾਂ ਜੀ Fatehgarh Sahib, ਗੁਰਦੁਆਰਾ ਭੋਰਾ ਸਾਹਿਬ। ਕੱਲ੍ਹ ਨੂੰ ਆਪਾਂ ਚੱਲਾਂਗੇ ਬਾਬਾ ਮੋਤੀ ਰਾਮ ਜੀ ਮਹਿਰਾ ਉਹਨਾਂ ਦੇ ਘਰੇ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਹਨਾਂ ਪਵਿੱਤਰ ਗਲਾਸਾਂ ਦੇ, ਜਿਨ੍ਹਾਂ ਦੇ ਵਿੱਚ ਬਾਬਾ ਮੋਤੀ ਰਾਮ ਜੀ ਮਹਿਰਾ ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਨੂੰ ਦੁੱਧ ਛਕਾਇਆ ਸੀਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।